ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਨਵੇਂ ਬਲੌਗ ਦੇ ਵਿੱਚ। ਅੱਜ ਹੈਗੀ ਹੈ ਜੀ ਤਰੀਕ ਛੇ ਮਈ ਦੋ ਹਜ਼ਾਰ ਪੱਚੀ ਤੇ ਆਪਾਂ ਅੱਜ ਚੱਲੇ ਆਂ ਜੀ ਫਿਲਮ ਦੇ ਸ਼ੂਟ ਤੇ। ਤੇ ਇਹ ਆਪਣਾ ਇਸ ਟੀਮ ਨਾਲ ਸੈਕੰਡ ਪ੍ਰੋਜੈਕਟ ਆ ਜੀ। ਇਸ ਤੋਂ ਪਹਿਲਾਂ ਆਪਾਂ ਮਾਰਚ ਦੇ ਵਿੱਚ ਗਏ ਸੀਗੇ, ਉਦੋਂ ਆਪਣਾ ਛੇ ਦਿਨ ਦਾ ਕੰਮ ਸੀਗਾ, ਬਾਈ ਤੋਂ ਲੈ ਕੇ ਸਤਾਈ ਮਾਰਚ ਤੱਕ। ਤੇ ਹੁਣ ਹੈਗਾ ਜੀ ਆਪਣਾ ਤਿੰਨ ਦਿਨ ਦਾ ਕੰਮ, ਛੇ ਤੋਂ ਲੈ ਕੇ ਅੱਠ ਤੱਕ। ਸਭ ਤੋਂ ਪਹਿਲਾਂ ਤਾਂ ਆਪਾਂ ਸਾਰੇ YouTube family ਦਾ ਧੰਨਵਾਦ ਕਰਦੇ ਹਾਂ। ਇੱਕ ਅਸੀਂ ਫਨੀ ਕਲਿੱਪ ਪਾਈ ਸੀਗੀ ਬੇਬੇ ਵਾਲੀ, ਤੇ ਜਿਹਦੇ ਤੇ ਅੰਗਰੇਜ਼ੀ ਤੇ ਥੋੜਾ ਜਿਹਾ ਵਿਅੰਗ ਜਿਹਾ ਕਸਿਆ ਸੀਗਾ, ਉਹ ਤੁਸੀਂ ਦੋ ਮਿਲੀਅਨ ਪਲੱਸ ਹੋ ਚੁੱਕੀ ਹੈ ਜੀ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ। ਤੇ ਉੱਥੇ ਕਿਹੜੇ ਕਿਹੜੇ ਆਰਟਿਸਟ ਆ ਰਹੇ ਨੇਗੇ, ਆਪਾਂ ਤੁਹਾਨੂੰ ਉਹਨਾਂ ਨਾਲ ਵੀ ਮਿਲਾਵਾਂਗੇ, ਤੇ ਜਿਹੜੇ ਆਪਣੇ ਉਹ ਦੋ ਮਿਲੀਅਨ ਵਾਲੀ ਵੀਡੀਓ ਦੇ ਵਿੱਚ ਸੀਗੇ ਉਹ ਆਰਟਿਸਟ, ਉਹਨਾਂ ਨਾਲ ਵੀ ਆਪਾਂ ਤੁਹਾਨੂੰ ਮਿਲਾਵਾਂਗੇ ਜੇ ਉਹ ਅੱਜ ਉੱਥੇ ਸ਼ੂਟ ਤੇ ਆਏ। ਕਿ ਬਾਈਕ ਆਪਣੀ ਰੈਡੀ ਹੈਗੀ ਜੀ, ਬੈਗ ਬੂਗ ਆਪਣਾ ਪੈਕ ਹੋ ਚੁੱਕਿਆ ਹੈਗਾ। ਸਵੇਰ ਦੇ ਸਵਾ ਕੁ ਸੱਤ ਵੱਜ ਚੁੱਕੇ ਨੇ ਤੇ ਆਪਣੀ ਨੌ ਕੁ ਵਜੇ ਦੀ ਕਾਲ ਟਾਈਮ ਹੈ, ਨੌ ਕੁ ਵਜੇ ਆਪਾਂ ਪਹੁੰਚਣਾ ਹੈਗਾ। ਲੋਕੇਸ਼ਨ ਹੈਗੀ ਹੈ ਜੀ ਮਲੇਰਕੋਟਲਾ। ਤੇ ਫਿਲਮ ਦਾ ਨਾਮ ਕੀ ਆ, ਉਹ ਆਪਾਂ ਤੁਹਾਨੂੰ ਬਲੌਗ ਦੇ ਚੱਲਦੇ ਚੱਲਦੇ ਆਪਾਂ ਅੱਗੇ ਗੱਲਾਂ ਬਾਤਾਂ ਕਰਦੇ ਰਹਾਂਗੇ। ਸੋ ਬਲੌਗ ਨੂੰ ਬਾਈ ਜੀ ਐਂਡ ਤੱਕ ਜਰੂਰ ਦੇਖਿਓ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ ਜੀ। ਫਿਰ ਫ੍ਰੀ ਦੇ ਫ੍ਰੀ ਆਫ ਕਾਸਟ ਦੇ ਵਿੱਚ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਹੋਰ ਨਵੀਆਂ ਨਵੀਆਂ ਵੀਡੀਓ ਦੇਖ ਸਕਦੇ ਹੋ।
ਤੇ ਇੱਥੋਂ ਆਪਣੇ ਨਾਲ ਇੱਕ ਬਾਈ ਨੇ ਹੋਰ ਜਾਣਾਗਾ, ਉਹਦਾ ਵੀ ਆਪਣੇ ਨਾਲ ਕਰੈਕਟਰ ਹੈਗਾ, ਤੇ ਉਹ ਹੈਗਾ ਬਾਈ ਨਥਾਣਿਓ, ਤੇ ਕਹਿੰਦਾ ਸੀਗਾ ਮੈਂ ਪੁਲ ਦੇ ਥੱਲੇ ਖੜਾਂਗਾ। ਤੇ ਆਪਾਂ ਚੱਲ ਕੇ ਦੇਖਦੇ ਹਾਂ ਬਾਈ ਕੌਣ ਆਏ ਨੇਗੇ, ਕਿਉਂਕਿ ਆਪਾਂ ਫਸਟ ਟਾਈਮ ਮਿਲ ਰਹੇ ਹਾਂ ਉਹਨਾਂ ਨੂੰ। ਸਵੇਰੇ ਸਾਢੇ ਕੁ ਸੱਤ ਵਜੇ ਚੱਲੇ ਸੀਗੇ ਤੇ ਨੌ ਵੱਜ ਗਏ ਜੀ। ਆਪਾਂ ਪਹੁੰਚ ਚੁੱਕੇ ਆਂਗੇ ਪਿੰਡ ਅਹਿਣ ਖੇੜੀ।
ਲੋਕੇਸ਼ਨ ਤੇ ਪਹੁੰਚ ਕੇ ਸਭ ਤੋਂ ਪਹਿਲਾਂ ਆਪਾਂ ਮਿਲੇ ਜੀ ਡਾਇਰੈਕਟਰ ਸਾਹਿਬ ਨੂੰ ਤੇ ਪ੍ਰੋਡਿਊਸਰ ਸਾਹਿਬ, ਤੇ ਨਾਲ ਹੀ ਬੈਠੇ ਸੀ ਬਾਈ ਡੀਓਪੀ ਜਸਜੋਤ ਗਿੱਲ। ਤੇ ਉਹਨਾਂ ਨੂੰ ਮਿਲ ਕੇ ਰੈਡੀ ਸੈਡੀ ਹੋ ਕੇ ਫਿਰ ਆਪਾਂ ਕਰਵਾਉਣ ਲੱਗੇ ਜੀ ਮੇਕਅਪ। ਤੇ ਗਗਨ ਨੇ ਇਸ ਵਾਰ ਮੇਕਅਪ ਵਾਲੇ ਚਿੱਬ ਕੱਢਤੇ, ਬਹੁਤ ਸੋਹਣਾ ਮੇਕਅਪ ਕੀਤਾ ਇਸ ਵਾਰ ਗਗਨ ਨੇ।
ਇਹ ਹੈ ਜੀ ਮੇਰੇ ਨਾਲ ਪਰਮਜੀਤ ਨਾਗਰਾ ਜੀ, ਇਸ ਫਿਲਮ ਦੇ ਪ੍ਰੋਡਿਊਸਰ। ਤੇ ਮੇਕਅਪ ਵਗੈਰਾ ਹੋ ਗਿਆ ਜੀ, ਹੁਣ ਅਸੀਂ ਟੇਕ ਕਰਨ ਚੱਲੇ ਆਂਗੇ।
ਇਸ ਫਿਲਮ ਦੇ ਡਾਇਰੈਕਟਰ ਨੇ ਜੀ ਭਗਵੰਤ ਸਿੰਘ ਕੰਗ, ਫਿਲਮ ਦਾ ਨਾਮ ਹੈ ਜੀ ਪੌੜੀ, ਤੇ ਪ੍ਰੋਡਿਊਸਰ ਪਰਮਜੀਤ ਨਾਗਰਾ ਜੀ ਤੇ ਨਾਲ ਬਾਈ ਜਸਜੋਤ ਗਿੱਲ ਸੀਨਾਂ ਬਾਰੇ ਥੋੜ੍ਹੀ ਬਹੁਤੀ ਡਿਸਕਸ ਕਰਦੇ ਹੋਏ। ਤੇ ਇਹ ਹੈ ਜੀ ਸਾਡੇ ਸਕੂਲ ਦੀ ਲੋਕੇਸ਼ਨ ਜਿੱਥੇ ਅਸੀਂ ਸੀਨ ਫਿਲਮਾਉਣਾ ਸੀਗਾ।
ਇੱਧਰ ਸਾਡੇ ਪਰਮਜੀਤ ਨਾਗਰਾ ਜੀ ਪਿੱਛੋਂ ਦੀ ਕਾਰ ਲੈ ਕੇ ਆ ਜਾਂਦੇ।
ਬਾਕੀ ਗੱਲ ਬਾਅਦ ਚ
ਬਾਅਦ ਚ ਕਰਦੇ।
ਜਿਹੜੀ ਵੀਡੀਓ ਨੂੰ ਸਾਡੇ ਨੂੰ ਦੋ ਮਿਲੀਅਨ ਹੋਏ ਸੀਗੇ ਵੀ ਉਹਦੇ ਨਾਲ ਦੇ ਸਾਨੂੰ ਕੋ ਆਰਟਿਸਟਾਂ ਨਾਲ ਮਿਲਾਵਾਂਗੇ ਜੀ। ਤੇ ਮੇਰੇ ਨਾਲ ਜੀ ਮੈਡਮ ਕੁਲਵਿੰਦਰ ਤੇ ਤੇ ਜਿਨ੍ਹਾਂ ਨੇ ਬੇਬੇ ਦਾ ਕਰੈਕਟਰ ਕੀਤਾ ਸੀਗਾ ਜੀ, ਤੁਸੀਂ ਬਹੁਤ ਪਸੰਦ ਕੀਤਾ ਤੇ ਸਾਰਿਆਂ ਦਾ ਇੱਕ ਵਾਰ ਧੰਨਵਾਦ। ਤੇ ਮੈਡਮ ਵੀ ਤੁਹਾਡਾ ਧੰਨਵਾਦ ਕਰਨਗੇ ਜੀ ਸਾਰੇ YouTube family ਦਾ। ਤੇ ਬੇਬੇ ਨੂੰ ਹੀ ਜ਼ਿਆਦਾ ਕਮੈਂਟ ਆਏ ਨੇਗੇ ਤੇ ਬੇਬੇ ਤੁਹਾਡੇ ਨਾਲ ਦੋ ਸ਼ਬਦ ਸਾਂਝੇ ਕਰਨਗੇ ਤੇ ਨਾਲੇ ਤੁਹਾਨੂੰ ਉਹ ਮਤਲਬ ਡਾਇਲੌਗ ਦੁਬਾਰਾ ਰਿਪੀਟ ਕਰਨਗੇ। ਹਾਂਜੀ
ਹਾਂਜੀ, ਅਹ ਸਤਿ ਸ਼੍ਰੀ ਅਕਾਲ ਜੀ। ਮੇਰੇ ਵੱਲੋਂ ਅਹ ਸਾਰਿਆਂ ਨੂੰ ਬਹੁਤ-ਬਹੁਤ ਪਿਆਰ ਤੇ ਬਹੁਤ ਜ਼ਿਆਦਾ ਧੰਨਵਾਦ ਕਿ ਤੁਸੀਂ ਸਾਡੀ ਉਸ ਵੀਡੀਓ ਨੂੰ ਇੰਨਾ ਪਿਆਰ ਦਿੱਤਾ। ਐਕਚੁਅਲੀ ਅਸੀਂ ਜਿਹੜਾ ਜਨਰੇਸ਼ਨ ਗੈਪ ਹੈ ਉਹਦੇ ਉੱਤੇ ਉਹ ਵੀਡੀਓ ਬਣਾਈ ਸੀਗੀ, ਕਿਉਂਕਿ ਅਹ ਸਾਡੀ ਜਿਹੜੀ ਨਵੀਂ ਜਨਰੇਸ਼ਨ ਹੈ, ਜਿਵੇਂ ਸਾਡੇ ਬੱਚੇ ਨੇ, ਅਹ ਮਤਲਬ ਉਹਨਾਂ ਦੀ ਥੋੜੀ ਜਿਹੀ ਥਿੰਕਿੰਗ ਇਸ ਤਰ੍ਹਾਂ ਦੀ ਹੈ ਕਿ ਅਹ ਜਿਹੜੇ ਪੁਰਾਣੇ ਬੰਦੇ ਨੇ ਉਹਨਾਂ ਨੂੰ ਕੋਈ ਖਾਸ ਨੌਲੇਜ ਨਹੀਂ ਹੈ। ਬਸ ਅਸੀਂ ਉਹੀ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਬੇਸ਼ੱਕ ਇਨਸਾਨ ਜਿੰਨਾ ਵੀ ਪੜ੍ਹ ਜੇ, ਉਹਨੂੰ ਆਪਣੇ ਕਲਚਰ ਦੇ ਨਾਲ ਜੁੜਿਆ ਰਹਿਣਾ ਚਾਹੀਦਾ ਹੈ। So thank you so much. ਹਾਂ, what do you think about yourself? Okay, if you have lot of attitude, I have more than enough. Thank you.
ਤੇ ਆਹ ਕਮੈਂਟ ਤੁਸੀਂ ਕਮੈਂਟਾਂ ਦੇ ਵਿੱਚ ਵੀ ਬੇਬੇ ਨੂੰ ਮਤਲਬ ਬੇਬੇ ਦੀ ਬਹੁਤ ਤਾਰੀਫ ਕੀਤੀ ਤੇ ਬੇਬੇ ਘੈਂਟ ਆ, ਬੇਬੇ ਨੇ ਵੱਟ ਕੱਢ ਤੇ, ਮਤਲਬ ਬਹੁਤ ਸਾਰੇ ਤੁਹਾਡੇ ਕਮੈਂਟ ਆਏ ਤੇ ਉਮੀਦ ਕਰਦਾ ਤੁਹਾਨੂੰ ਅੱਗੇ ਵੀ ਆਪਾਂ ਹੋਰ ਫਨੀ ਕਲਿੱਪਾਂ ਲੈ ਕੇ ਆਉਂਦੇ ਰਹਾਂਗੇ। ਤੇ ਹੁਣ ਅਸੀਂ ਤਿੰਨ ਦਿਨ ਦਾ ਸਾਡਾ ਸ਼ੂਟ ਆ ਜੀ, ਤੇ ਤਿੰਨ ਦਿਨਾਂ ਦੇ ਵਿੱਚ ਅਸੀਂ ਤੁਹਾਡੇ ਲਈ ਕੋਈ ਨਾ ਕੋਈ ਇੱਕ ਫਨੀ ਕਲਿੱਪ ਜ਼ਰੂਰ ਤਿਆਰ ਕਰਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ।
ਹਾਂਜੀ।
ਤੇ ਮਿਲਦੇ ਆਪਾਂ ਹੁਣ ਕਿਸੇ ਹੋਰ ਆਰਟਿਸਟ ਨਾਲ।
ਕੁਲਵਿੰਦਰ ਮੈਡਮ ਨਾਲ ਗੱਲ ਕਰਨ ਤੋਂ ਬਾਅਦ ਰਾਤ ਦੇ ਸੀਨ ਸੀਗੇ, ਸੈਟਅਪ ਰੈਡੀ ਹੋ ਰਿਹਾ ਸੀਗਾ ਤੇ ਅੱਜ ਦਾ ਇਹ ਲਾਸਟ ਸੀਨ ਸੀਗਾ ਜੀ। ਮਿਲਦੇ ਹਾਂ ਸਵੇਰੇ।
ਵਿਚਾਰਾ ਐ ਸਿੱਧੇ ਬੈੱਡ ਤੋਂ ਚੁੱਕੇ ਸੈੱਟ ਤੇ ਸੁੱਟਿਆ।
ਕੱਪੜੇ ਮੇਰੇ ਉਹ ਪਹਿਨੇ ਦੇ ਆ ਪਹਿਨੇ ਵਿੱਚ ਆ ਪਹਿਨੇ।
ਚੁੱਕ ਕੇ ਲਿਆਂਦੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਹੈਗਾ ਜੀ ਸ਼ੂਟ ਦਾ ਡੇ ਟੂ ਤੇ ਸਵਾਗਤ ਹੈ ਜੀ ਤੁਹਾਡਾ ਪਿੰਡ ਰੁੜਕੇ ਤੋਂ। ਤਰੀਕ ਹੈਗੀ ਜੀ ਅੱਜ ਸੱਤ ਮਈ ਦੋ ਹਜ਼ਾਰ ਪੱਚੀ ਤੇ ਅੱਜ ਦਾ ਆਪਣਾ ਪਹਿਲਾ ਸੀਨ ਸੀਗਾ ਜੀ ਪਿੰਡ ਰੁੜਕੇ ਦੇ ਸਰਕਾਰੀ ਹਾਈ ਸਕੂਲ ਦੇ ਵਿੱਚ।
ਦੂਜੇ ਦਿਨ ਦਾ ਪਹਿਲਾ ਸੀਨ ਫਿਲਮਾਉਣ ਲਈ ਅਸੀਂ ਪਹੁੰਚ ਗਏ ਜੀ ਪਿੰਡ ਰੁੜਕੇ ਤੇ ਉਸ ਤੋਂ ਬਾਅਦ ਲਾਇਬ੍ਰੇਰੀ ਪਹੁੰਚ ਗਏ ਜੀ ਸਕੂਲ ਦੀ, ਜਿੱਥੇ ਅਸੀਂ ਸੀਨ ਫਿਲਮਾਉਣਾ ਸੀਗਾ ਤੇ ਉੱਥੇ ਮਾਡਲ ਤਿਆਰ ਕੀਤੇ ਹੋਏ ਸੀ। ਤੇ ਫਿਰ ਸਾਨੂੰ ਸੀਨ ਦੇ ਅਕੋਰਡਿੰਗ ਜੀ ਇੱਕ ਚਾਹੀਦਾ ਸੀਗਾ ਜੀ ਬਲੈਕ ਬੋਰਡ ਦੇ ਉੱਤੇ ਫਾਰਮੂਲਾ। ਫਿਰ ਅਸੀਂ ਮਾਸਟਰ ਜੀ ਨੂੰ ਕਿਹਾ ਤੇ ਉੱਥੇ ਇੱਕ ਸਾਇੰਸ ਦਾ ਫਾਰਮੂਲਾ ਲਿਖਵਾਇਆ ਤੇ ਫਾਰਮੂਲਾ ਕੀ ਸੀਗਾ ਇਹ ਮੈਂ ਭੁੱਲ ਗਿਆ, ਇਹ ਤੁਸੀਂ ਪੜ੍ਹ ਕੇ ਸਾਨੂੰ ਦੱਸ ਦਿਓ, ਨਾਲੇ ਕਮੈਂਟ ਕਰ ਦਿਓ ਫਾਰਮੂਲਾ ਕੀ ਸੀ। ਭਗਵੰਤ ਸਿੰਘ ਕੰਗ ਜੀ ਸ਼ਾਟ ਰੈਡੀ ਹੋਣ ਦੀ ਵੇਟ ਕਰ ਰਹੇ ਨੇਗੇ ਤੇ ਸਾਡੇ ਧੀਰਾ ਮਾਨ ਜੀ ਰੈਡੀ ਹੋ ਚੁੱਕੇ ਨੇ ਜੀ ਸ਼ਾਟ ਦੇਣ ਦੇ ਲਈ ਤੇ ਸ਼ਾਟ ਬਿਲਕੁਲ ਰੈਡੀ ਹੈ ਜੀ, ਸਾਰੇ ਰੈਡੀ ਨੇ ਆਰਟਿਸਟ। ਸਾਡੇ ਡੀਓਪੀ ਸਾਹਿਬ ਤੇ ਬਾਈ ਸੋਨੀ ਨਥਾਣਾ, ਇਹ ਆ ਜੀ ਸਾਡੇ ਪ੍ਰੋਡਿਊਸਰ ਸਾਹਿਬ ਪਰਮਜੀਤ ਨਾਗਰਾ ਜੀ, ਕੋ ਐਕਟਰ ਹੀਰਨ
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਜਸਨੂਰ।
ਐਂਜਲੀਨਾ ਤੇ ਜਸਨੂਰ ਦਾ ਕਰੈਕਟਰ ਕਰ ਰਹੀ ਹੈ ਸਾਡੇ ਧੀਰਾ ਗਿੱਲ ਜੀ।
ਧੀਰਾ ਮਾਨ। ਹਾਂਜੀ, ਸਤਿ ਸ਼੍ਰੀ ਅਕਾਲ।
ਤੇ ਬਾਈ ਦਾ ਪਿੰਡ ਹੈਗਾ ਜੀ ਜੈ ਸਿੰਘ ਵਾਲਾ। ਤੁਸੀਂ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਦੇਖਿਆ ਹੋਣਾ ਇਹਨਾਂ ਨੂੰ ਗੁੱਗੂ ਗਿੱਲ ਦੇ ਨਾਲ। ਤੇ ਥੋੜ੍ਹਾ ਬਹੁਤਾ ਆਪਣੇ ਬਾਰੇ ਦੱਸੋ ਜੀ ਕੋਈ।
ਮੈਂ ਜੀ ਚੌੜ ਕਰਦਾ ਹੁੰਦਾ, ਕੁਲਦੀਪ ਮਾਨਕ ਸਾਹਿਬ ਨਾਲ ਸਟੇਜ ਤੇ ਸਟੇਜ ਸੈਕਟਰੀ ਕਰਦਾ ਰਿਹਾ ਤੇ ਮੈਂ ਇਹਨੂੰ ਜਦੋਂ ਪੁੱਛਦੇ ਵੀ, ਮੈਂ ਕਹਿੰਦਾ ਵੀ ਇਹ ਜੀ ਕੁਲਦੀਪ ਮਾਣਕ ਸਾਹਿਬ, ਇਹਨਾਂ ਦੇ ਨਾਲ ਸੁਚੇਤ ਬਾਲਾ ਜੀ, ਕੇਵਲ ਜਲਾਲ ਅਵਤਾਰ ਬੱਲ ਜੀ, ਢੋਲਕ ਦੇ ਉੱਤੇ ਚਰਨਜੀਤ ਚੰਨੀ, ਤਬਲੇ ਦੇ ਉੱਤੇ ਜੀਤਾ ਮੁਹੰਮਦ ਤੇ ਮੈਂ ਤੁਹਾਡਾ ਵੀਰ, ਮੇਰਾ ਨਾਂ ਇੰਗੜ ਪੋਲਾ ਮੰਗੜ ਪੋੜ ਤਣੀ ਕੁੰਚੀ ਕੁੰਚੀ ਤਰੀਕਾ ਹਿੱਪੜ ਪੋਗੜ ਦੁੱਲਾ ਧੀਰਾ ਮਾਨ। ਖੈਰ ਐਡਾ ਨਾਮ ਨਹੀਂ ਤੁਹਾਨੂੰ ਯਾਦ ਰੱਖਣਾ, ਆਪਾਂ ਧੀਰੇ ਮਾਨ ਨਾਲ ਕੰਮ ਚਲਾਵਾਂਗੇ ਜੀ। ਸਤਿ ਸ਼੍ਰੀ ਅਕਾਲ।
ਧੀਰਾ ਮਾਨ ਜੀ ਨਾਲ ਗੱਲ ਕਰਕੇ ਅਸੀਂ ਪਹੁੰਚ ਗਏ ਜੀ ਘਰੇ, ਜਿੱਥੇ ਅਸੀਂ ਸੀਨ ਫਿਲਮਾਉਣਾ ਸੀਗਾ ਜੀ ਬਰਥਡੇ ਦਾ। ਡੈਕੋਰੇਸ਼ਨ ਵਗੈਰਾ ਸਾਰਾ ਕੁਝ ਹੋ ਚੁੱਕਿਆ ਜੀ, ਕੈਮਰਾ ਬਿਲਕੁਲ ਰੈਡੀ ਹੈ ਜੀ, ਤਿਆਰ ਬਰ ਤਿਆਰ ਬੈਠਾ ਹੈਗਾ। ਤੇ ਇਧਰ ਸਾਡੇ ਪਰਮਜੀਤ ਨਾਗਰਾ ਜੀ ਤੇ ਜਸਜੋਤ ਬਾਈ ਲਾਈਟਿੰਗ ਦਾ ਸਾਰਾ ਸੈਟਅਪ ਕਰਦੇ ਨੇ ਤੇ ਬਾਕੀ ਹੋਰ ਟੀਮ ਡੈਕੋਰੇਸ਼ਨ ਦੇ ਵਿੱਚ ਸਾਰਾ ਸੀਨ ਕ੍ਰੀਏਟ ਕਰ ਰਹੀ ਹੈ। ਇਹ ਸੀਨ ਕਰਨ ਤੋਂ ਬਾਅਦ ਅਸੀਂ ਪਹੁੰਚ ਗਏ ਜੀ ਮਲੇਰਕੋਟਲੇ। ਕੰਟੀਨ ਨੂੰ ਅਸੀਂ ਕਨਵਰਟ ਕਰਤਾ ਜੀ ਪੀਜ਼ਾ ਹੱਟ ਦੇ ਵਿੱਚ। ਉਹ ਸੀਨ ਫਿਲਮਾ ਕੇ ਜੀ ਫਿਰ ਪਾਰਟੀ ਚ। ਲਓ ਜੀ, ਡੇ ਟੂ ਦੇ ਵਿੱਚ ਅੱਜ ਸਾਡੇ ਸੀਗੇ ਜੀ ਭੰਡ ਦੇ ਸੀਨ, ਮੇਰਾ ਤੇ ਸੋਨੀ ਦਾ
ਹਾਂ ਲੈ ਵੀ ਭੰਡਾ ਸੀਨ ਆਪਣਾ ਖਤਮ ਹੋ ਗਿਆ।
ਖਤਮ ਹੋ ਗਿਆ।
ਹਾਂ
ਤੇ ਸਾਨੂੰ ਥੋੜਾ ਜਿਹਾ ਡਰ ਲੱਗ ਰਿਹਾ ਸੀ ਕਿਉਂਕਿ ਭੰਡ ਅਸੀਂ ਕਦੇ ਬਣੇ ਨਹੀਂ ਸੀ, ਪਰ ਪਹਿਲੀ ਵਾਰ ਚੱਬ ਕੱਢਦੇ ਤੇ ਭੰਡ ਦਾ ਕਰੈਕਟਰ ਸਾਡਾ ਬਹੁਤ ਸੋਹਣਾ ਨਿਕਲਿਆ।
ਹਾਂ ਤੇ ਭਾਂਡਾ ਸੀ ਬਣੇ ਸੀ ਪਹਿਲੀ ਵਾਰ, ਪਰ ਅਸੀਂ ਚੱਬ ਕੱਢਤੇ। ਹਾਂ
ਜਿੰਨੇ ਕਿ ਬੈਠੇ ਸੀਗੇ ਸੱਜਣ ਮਿੱਤਰ ਸਾਰੇ ਖੁਸ਼ ਕਰਤੇ ਪਾ
ਜਮਾ ਸਿਰਾ ਖੁਸ਼ ਕਰਤੇ ਆ। ਮੈਂ ਕਿਹਾ ਨਜ਼ਾਰਾ ਆ ਗਿਆ। ਤੀਆਂ ਲ- ਉਹ ਕੀ ਕਹਿੰਦੇ ਹੁੰਦੇ ਆ, ਤੀਆਂ ਲੱਗ ਗਈਆਂ ਸੀ ਤੀਆਂ।
ਤੀਆਂ ਲੱਗ ਗਏ। ਤੇ ਬਾਕੀ ਅੱਜ ਦੇ ਸਾਡੇ ਸਾਰੇ ਸੀਨ ਕੰਪਲੀਟ ਹੋ ਗਏ, ਬਸ ਇੱਕ ਸੀਨ ਰਹਿ ਗਿਆ ਰਾਤ ਦਾ।
ਹਾਂਜੀ। ਹੂੰ।
ਇਹ ਵੀ ਵੈਸੇ ਰਾਤ ਦਾ ਸੀਗਾ, ਥੋੜਾ ਜਿਹਾ ਇਹਨੂੰ ਸ਼ਾਮ ਦਾ ਕਰਤਾ। ਤੇ ਹੁਣ ਇੱਕ ਸੀਨ ਸਾਡਾ ਲਾਸਟ ਰਹਿ ਗਿਆ, ਫਿਰ ਉਸ ਤੋਂ ਬਾਅਦ ਕਰਦੇ ਆ ਜੀ ਅੱਜ ਰੈਸਟ। ਤੇ ਜੁੜੇ ਰਹੋ ਵਲੌਗ ਦੇ ਨਾਲ। ਆਓ ਚੱਕ। ਅੱਜ ਆਪਣਾ ਹੋ ਗਿਆ ਜੀ ਸ਼ੂਟ ਕੰਪਲੀਟ, ਸਵੇਰ ਦੇ ਸੱਤ ਵੱਜ ਗਏ ਤੇ ਆਪਾਂ ਹੁਣ ਚੱਲਦੇ ਆਂ ਜੀ ਪਿੰਡ ਨੂੰ। ਤੇ ਰੈਡੀ ਸੈਡੀ ਹੋ ਕੇ ਪੈਕ ਸਮਾਨ ਕਰਕੇ ਜੀ ਆਪਾਂ ਨਿਕਲ ਪਏ ਆ। ਤੇ ਤਕਰੀਬਨ ਆਪਣਾ ਸਵਾ ਕੁ ਘੰਟੇ ਦਾ ਰਸਤਾ ਗਾ।